ਪਿਓ ਵੇਚ ਕੇ ਖਾ ਗਿਆ ਸਾਰੀ ਜ਼ਮੀਨ ਤੇ ਨਾਨਕਿਆਂ ਨੇ ਵੀ ਗਲ ਨਾਲ ਨਹੀਂ ਲਾਇਆ। ਨਾਨਕਿਆਂ ਨੇ ਪੰਜ ਸਾਲ ਰੱਖਿਆ ਘਰੇ ਤੇ ਸੀਰੀ ਬਣਾ ਕੇ ਕਰਾਇਆ ਕੰਮ। ਉਸ ਤੋਂ ਬਾਅਦ ਜਿਹੜਾ ਨਾਨਾ ਸੀਗਾ, ਉਹਨੇ ਆਪਦੇ ਦੋਹਤਰੇ ਨੂੰ ਧੱਕੇ ਮਾਰ ਕੇ ਘਰੋਂ ਕੱਢਤਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਬਾਈ ਕਹਿੰਦਾ ਅਸੀਂ ਦੋ ਭੈਣ ਭਰਾ ਸੀਗੇ, ਦਾਦਾ ਮੇਰਾ ਮਰਿਆ ਹੋਇਆ ਸੀਗਾ ਤੇ ਜਿਹੜੀ ਮੇਰੀ ਦਾਦੀ ਸੀ ਉਹਦੇ ਹੱਥ ਦੇ ਵਿੱਚ ਸਾਰੀ ਮੁਖਤਿਆਰੀ ਸੀ। ਮੇਰੀ ਮਾਂ ਜਮਾਂ ਭਲੀ ਮਾਨਸ ਤੇ ਭੋਲੀ ਸੀ। ਕਹਿੰਦਾ ਕਹਿੰਦਾ ਜਿਹੜਾ ਮੇਰਾ ਪਿਓ ਸੀਗਾ ਉਹ ਮੇਰੀ ਦਾਦੀ ਦਾ ਬਹੁਤ ਲਾਡਲਾ ਸੀ, ਕਿਉਂਕਿ ਕੱਲਾ ਕੱਲਾ ਸੀਗਾ। ਕਹਿੰਦਾ ਜਿਹੜਾ ਮੇਰਾ ਪਿਓ ਸੀਗਾ ਉਹਨੇ ਜ਼ਿੰਦਗੀ 'ਚ ਕਦੇ ਕੋਈ ਨਸ਼ਾ ਪੱਤਾ ਨਹੀਂ ਕੀਤਾ ਸੀਗਾ, ਬਸ ਇੱਕ ਤਾਂ ਲਾਈ ਲੱਗ ਬਹੁਤ ਸੀ, ਇੱਕ ਕਹਿੰਦਾ ਫੁਕਰਾ ਬਹੁਤ ਸੀਗਾ। ਕਹਿੰਦਾ ਮੇਰੇ ਪਿਓ ਨੇ ਕਦੇ ਨਾ ਤਾਂ ਕੰਮ ਨੂੰ ਹੱਥ ਲਾਉਣਾ, ਨਾ ਮੇਰੀ ਦਾਦੀ ਨੇ ਕਦੇ ਕਿਹਾ ਸੀ ਵੀ ਤੂੰ ਕਾਕਾ ਕੰਮ ਕਰਿਆ ਕਰ, ਨਾ, ਕਿਉਂਕਿ ਲਾਡਲਾ ਸੀਗਾ। ਕਹਿੰਦਾ ਮੇਰੇ ਪਿਓ ਨੇ ਕਦੇ ਕਿਸੇ ਪਿੱਛੇ ਲਾ ਕੇ ਕਿਹੜੀ ਗੱਡੀ ਕਢਾ ਲਿਆ ਕਰਨੀ, ਕਦੇ ਕਿਹੜੀ ਗੱਡੀ ਕਢਾ ਲਿਆ ਕਰਨੀ, ਕਦੇ ਕੋਈ ਮੋਟਰਸਾਈਕਲ ਕਢਾ ਲਿਆ ਕਰਨਾ, ਉਹ ਵੇਚ ਲਿਆ ਕਰਨਾ, ਛੇ ਮਹੀਨੇ ਰੱਖਣਾ, ਚਲਾਉਣਾ, ਵੇਚ ਦੇਣਾ। ਕਹਿੰਦਾ ਐਂ ਕਰ ਕਰਕੇ ਮੇਰਾ ਪਿਓ ਹੌਲੀ ਹੌਲੀ ਜ਼ਮੀਨ ਭੋਰ ਭੋਰ ਕੇ ਖਾਈ ਗਿਆ। ਕਦੇ ਕਿੱਲਾ ਵੇਚ ਦਿਆ ਕਰੇ, ਕਦੇ ਚਾਰ ਕਨਾਲਾਂ ਵੇਚ ਦਿਆ ਕਰੇ, ਕਦੇ ਦੋ ਕਨਾਲਾਂ ਵੇਚ ਦਿਆ ਕਰੇ। ਕਹਿੰਦਾ ਵੀ ਜਦੋਂ ਦਸ ਕੁ ਕਿੱਲੇ ਸਾਡੀ ਜ਼ਮੀਨ ਵਿਕ ਗਈ ਲਗਭਗ, ਕਹਿੰਦਾ ਉਸ ਤੋਂ ਬਾਅਦ ਜਿਹੜੀ ਮੇਰੀ ਦਾਦੀ ਸੀਗੀ ਉਹਦੀ ਕਹਿੰਦਾ ਮੌਤ ਹੋ ਜਾਂਦੀ ਹੈ। ਕਹਿੰਦਾ ਉਸ ਤੋਂ ਬਾਅਦ ਰਹਿ ਗਿਆ ਮੇਰਾ ਪਿਓ ਤੇ ਅਸੀਂ। ਕਹਿੰਦਾ ਚਲੋ ਜੀ, ਜਦੋਂ ਚਾਰ ਕੁ ਕਿੱਲੇ ਜ਼ਮੀਨ ਰਹਿ ਜਾਂਦੀ ਆ ਤਾਂ ਮੇਰਾ ਪਿਓ ਉਹ ਚਾਰ ਕਿੱਲੇ ਜ਼ਮੀਨ ਕਹਿੰਦਾ ਇਕੱਠੀ ਵੇਚ ਦਿੰਦਾ। ਇਕੱਠੀ ਵੇਚ ਕੇ ਕਹਿੰਦਾ ਵੀ ਆਪਾਂ ਜ਼ਮੀਨ ਕਿਸੇ ਹੋਰ ਪਿੰਡ ਲਵਾਂਗੇ, ਉੱਥੇ ਜ਼ਮੀਨ ਸਸਤੀ ਆ ਤੇ ਆਪਣੀ ਜ਼ਮੀਨ ਥੋੜ੍ਹੀ ਜਿਹੀ ਹੋਰ ਵੱਧ ਜਾਊਗੀ। ਕਹਿੰਦਾ ਜਦੋਂ ਸਾਡੀ ਚਾਰ ਕਿੱਲੇ ਜ਼ਮੀਨ ਵਿਕ ਜਾਂਦੀ ਆ, ਉਸ ਤੋਂ ਬਾਅਦ ਮੇਰੇ ਪਿਓ ਦੇ ਲੱਕ ਦੇ ਵਿੱਚ ਇੱਕ ਫੋੜਾ ਨਿਕਲ ਆਉਂਦਾ। ਕਹਿੰਦਾ ਫੋੜਾ ਤਾਂ ਕਾਹਦਾ ਨਿਕਲਦਾ, ਸਮਝ ਲਓ ਸਾਡੀ ਜ਼ਿੰਦਗੀ 'ਚ ਹੀ ਫੋੜਾ ਨਿਕਲ ਗਿਆ। ਕਹਿੰਦਾ ਕਹਿੰਦਾ ਮੇਰੇ ਪਿਓ ਨੂੰ ਸ਼ੂਗਰ ਹੁੰਦੀ ਆ, ਉਹ ਫੋੜਾ ਕਹਿੰਦਾ ਬਚਣ ਦਾ ਨਾਂ ਨਹੀਂ ਲੈਂਦਾ। ਹੌਲੀ ਹੌਲੀ ਉਹ ਫੋੜਾ ਇੰਨਾ ਕੁ ਵੱਡਾ ਹੋ ਜਾਂਦਾ ਕਿ ਮੇਰੇ ਪਿਓ ਦਾ ਥੱਲੜਲਾ ਧੜ ਕੰਮ ਕਰਨਾ ਛੱਡ ਜਾਂਦਾ। ਮੇਰਾ ਪਿਓ ਮੰਜੇ ਤੇ ਮੂਧਾ ਲੰਮੇ ਪੈ ਜਾਂਦਾ ਤੇ ਕਹਿੰਦਾ ਜਦੋਂ ਤੱਕ ਉਹ ਮਰਦਾ ਨਹੀਂ ਉਸ ਟਾਈਮ ਉਦੋਂ ਤੱਕ ਉਹ ਮੂਧਾ ਹੀ ਲੰਮੇ ਪਿਆ ਰਹਿੰਦਾ। ਕਹਿੰਦਾ ਕਿਉਂਕਿ ਲੱਕ ਦੇ ਵਿੱਚ ਫੋੜਾ ਹੀ ਇੰਨਾ ਕੁ ਵੱਡਾ ਹੋ ਚੁੱਕਿਆ ਸੀ। ਕਹਿੰਦਾ ਕਹਿੰਦਾ ਜਦੋਂ ਮੇਰੇ ਪਿਓ ਨੂੰ ਇਹ ਦੱਸਣ ਲੱਗ ਗਿਆ ਕਿ ਹੁਣ ਮੇਰਾ ਆਖਰੀ ਟਾਈਮ ਆ, ਕਿ ਹੁਣ ਮੈਂ ਨਹੀਂ ਬਚਣਾ, ਕਿ ਮੇਰੀ ਮੌਤ ਹੋ ਜਾਣੀ ਆ, ਤਾਂ ਕਾਹਲੀ ਕਾਹਲੀ ਦੇ ਵਿੱਚ ਮੇਰਾ ਪਿਓ ਮੇਰੀ ਭੈਣ ਜਿਹੜੀ ਕਿ ਸਤਾਰਾਂ ਕੁ ਸਾਲਾਂ ਦੀ ਹੁੰਦੀ ਆ, ਉਹਦਾ ਚੁੰਨੀ ਚੜਾਵਾ ਕਰਕੇ ਤੋਰ ਦਿੰਦਾ। ਜਿਹੜੇ ਮੁੰਡੇ ਨਾਲ ਅੱਗੋਂ ਵਿਆਹ ਕੀਤਾ ਜਾਂਦਾ ਉਹ ਮੁੰਡਾ ਸਿਰੇ ਦਾ ਨਸ਼ੇੜੀ ਤੇ ਘੱਟੋ ਘੱਟ ਕਹਿੰਦਾ ਤੀਹ ਬੱਤੀ ਸਾਲ ਦੀ ਉਮਰ ਦਾ। ਮੇਰੀ ਭੈਣ ਜਮਾਂ ਨਿਆਣੀ ਤੇ ਅੱਗੋਂ ਤੀਹਾਂ ਬੱਤੀਆਂ ਸਾਲਾਂ ਦੇ ਹੱਥ 'ਚ ਕਹਿੰਦਾ ਮੇਰੇ ਪਿਓ ਨੇ ਹੱਥ ਫੜਾਤਾ ਮੇਰੀ ਭੈਣ ਦਾ। ਕਹਿੰਦਾ ਬਾਈ ਮੈਂ ਨਿਆਣਾ ਸੀਗਾ, ਮੈਨੂੰ ਕਿਸੇ ਗੱਲ ਦੀ ਸਮਝ ਹੀ ਨਹੀਂ ਹੈਗੀ ਸੀਗੀ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੇਰੀ ਭੈਣ ਦੇ ਵਿਆਹ ਤੋਂ ਮਹੀਨੇ ਦੋ ਮਹੀਨਿਆਂ ਬਾਅਦ ਕਹਿੰਦਾ ਮੇਰੇ ਪਿਓ ਦੀ ਵੀ ਮੌਤ ਹੋ ਜਾਂਦੀ ਹੈ। ਚਲੋ ਜੀ, ਕਹਿੰਦਾ ਮੇਰੇ ਨਾਨਕੇ ਸੰਸਕਾਰ ਤੇ ਜਾਂਦੇ ਆ, ਮੇਰਾ ਨਾਨਾ ਵੀ ਨਾਲ ਜਾਂਦਾ। ਜਿਹੜਾ ਮੇਰਾ ਨਾਨਾ ਹੁੰਦਾ ਸੰਸਕਾਰ ਤੋਂ ਬਾਅਦ ਕੀ ਕਰਦਾ ਵੀ ਮੈਨੂੰ ਤੇ ਮੇਰੀ ਮਾਂ ਨੂੰ ਤਾਂ ਨਾਲ ਆਪਦੇ ਪਿੰਡ ਲੈ ਆਉਂਦਾ। ਫਿਰ ਜਦੋਂ ਭੋਗ ਤੇ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਮੇਰਾ ਪਿਓ ਦੇ ਪੈਸੇ ਪੂਸੇ ਮਾੜੇ ਮੋਟੇ ਯਾਰਾਂ ਮਿੱਤਰਾਂ ਨੇ ਵਿਆਜਾਂ ਦੇ ਦਿੱਤੇ ਸੀਗੇ ਤੇ ਜਾਂ ਥੋੜੇ ਬਾਲੇ ਕਹਿੰਦਾ ਬੈਂਕ 'ਚ ਪੈਸੇ ਹੈਗੇ ਸੀਗੇ, ਉਹ ਕਢਵਾ ਕਢਵੂ ਕੇ ਜਿਹੜੇ ਵਿਆਜਾਂ ਵਿੱਚ ਜਦੋਂ ਪੈਸੇ ਦਿੱਤੇ ਉਹ ਸਾਰੇ ਫੜ ਫੜਾ ਕੇ ਕਹਿੰਦਾ ਇਕੱਠੇ ਕਰਕੇ ਲੈ ਆਉਂਦਾ। ਕਹਿੰਦਾ ਚਲੋ ਜੀ, ਪੰਜ ਛੇ ਸਾਲ ਅਸੀਂ ਨਾਨਕਿਆਂ ਦੇ ਘਰ ਰਹਿੰਦੇ ਹਾਂ। ਕਹਿੰਦਾ ਜਿਹੜਾ ਮੇਰਾ ਨਾਨਾ ਸੀਗਾ ਉਹ ਸਿਰਫ ਕਹਿਣ ਦਾ ਹੀ ਨਾਨਾ ਸੀਗਾ, ਹੈਗਾ ਉਹ ਦੁਸ਼ਮਣਾਂ ਤੋਂ ਵੀ ਵੱਡਾ ਸੀ। ਕਹਿੰਦਾ ਕਹਿੰਦਾ ਮੇਰੇ ਨਾਨੇ ਨੇ ਮੇਰੇ ਨਾਲ ਇੰਨਾ ਕੁ ਵਿਤਕਰਾ ਕੀਤਾ ਕਿ ਮੈਨੂੰ ਕਦੇ ਚੁੱਲ੍ਹੇ ਚੌਂਕੇ 'ਚ ਨਹੀਂ ਵੜਨ ਦਿੱਤਾ ਸੀਗਾ। ਮੇਰੇ ਤੋਂ ਸਾਰਾ ਦਿਨ ਸੀਰੀਆਂ ਵਾਂਗੂ ਕੰਮ ਕਰਾਇਆ ਕਰੇ ਨਾ ਮੈਨੂੰ ਸਕੂਲ ਨੇ ਪੜ੍ਹਨ ਲਈ ਲਾਇਆ ਤੇ ਨਾ ਹੀ ਕਦੇ ਕਿਹਾ ਵੀ ਕਾਕਾ ਤੂੰ ਪੜ੍ਹ ਲੈ। ਕਹਿੰਦਾ ਮੈਂ ਤਾਂ ਹੁਣ ਜਵਾਕ ਸੀ, ਮੈਨੂੰ ਤਾਂ ਐਂ ਸੀ ਵੀ ਚਲੋ ਸਕੂਲ ਚੋਂ ਵੀ ਮੈਨੂੰ ਪੜ੍ਹਨ ਲਈ ਨਹੀਂ ਲਾਇਆ ਵੀ ਨਜ਼ਾਰੇ ਆ ਹਨਾ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਮੇਰੇ ਨਾਲ ਹੋ ਕੀ ਰਿਹਾ। ਕਹਿੰਦਾ ਜਿਹੜੀ ਮੇਰੀ ਮਾਂ ਸੀ, ਪੰਦਰਾਂ ਸੋਲਾਂ ਕਹਿੰਦਾ ਮੇਰੇ ਨਾਨਕੇ ਦੇ ਡੰਗਰ ਹੁੰਦੇ ਸੀਗੇ, ਮੇਰੀ ਮਾਂ ਸਾਰਾ ਦਿਨ ਕਮਲਿਆਂ ਵਾਂਗੂ ਉਹਨਾਂ ਦਾ ਗੋਹਾ ਸਿੱਟੀ ਜਾਇਆ ਕਰੇ, ਕਦੇ ਮੇਰੀ ਮਾਮੀ ਕਹਿੰਦੇ ਕੱਪੜੇ ਧੋ ਲਾ, ਕਦੇ ਆਹ ਕਰ ਲਾ। ਮੇਰੀ ਮਾਂ ਵੀ ਕਹਿੰਦਾ ਬਾਹਲੀ ਮਾਨ ਸੀ ਵਿਚਾਰੀ। ਕਹਿੰਦਾ ਚਲੋ ਜੀ ਸਾਰਾ ਕੁਛ ਐਂ ਚੱਲਦਾ ਰਿਹਾ। ਨਾਨਕਿਆਂ ਦੇ ਘਰ 'ਚ ਕਹਿੰਦਾ ਸਾਡੇ ਨਾਲ ਇੰਨਾ ਕੁ ਵਿਤਕਰਾ ਹੋਇਆ ਵੀ ਸਾਨੂੰ ਮਾਂ ਪੁੱਤਾਂ ਨੂੰ ਸਿਰਫ ਨੌਕਰ ਸਮਝਿਆ ਜਾਂਦਾ ਸੀਗਾ, ਵੀ ਇੱਕ ਤਰ੍ਹਾਂ ਦਾ ਸਾਨੂੰ ਕੰਮ ਕਰਾਉਣ ਲਈ ਉਹਨਾਂ ਨੇ ਰੱਖਿਆ ਸੀਗਾ, ਸਾਡੇ ਨਾਲ ਉਹਨਾਂ ਦਾ ਮੋਹ ਪਿਆਰ ਬਿਲਕੁਲ ਵੀ ਨਹੀਂ ਹੈਗਾ ਸੀ। ਕਹਿੰਦਾ ਚਲੋ ਜੀ ਉਨੇ ਚਿਰ ਨੂੰ ਮੇਰੇ ਮਾਮੇ ਦੇ ਪੁੱਤ ਵੀ ਜਵਾਨ ਹੋ ਜਾਂਦੇ ਆ, ਤਾਂ ਫਿਰ ਮੇਰਾ ਨਾਨਾ ਐਂ ਕਹਿੰਦਾ ਮੇਰੀ ਮਾਂ ਨੂੰ ਵੀ ਕੁੜੀਏ ਗੱਲ ਸੁਣ, ਵੀ ਆਪਦਾ ਰਹਿਣ ਬਸੇਰਾ ਕਿਤੇ ਬਣਾ ਲਓ, ਮੈਂ ਹੁਣ ਆਪਦੇ ਪੋਤਰੇ ਵਿਆਹੁਣੇ ਆ, ਸਾਡੀਆਂ ਨੂੰਹਾਂ ਧੀਆਂ ਆਉਣੀਆਂ ਨੇ ਤੇ ਇਸ ਤਰ੍ਹਾਂ ਚੰਗਾ ਹੀ ਨਹੀਂ ਲੱਗੀਦਾ। ਕਹਿੰਦਾ ਜਿਹੜੇ ਥੋੜ੍ਹੇ ਬੜੇ ਪੈਸੇ ਮੇਰਾ ਨਾਨਾ ਉਦੋਂ ਲਿਆਇਆ ਸੀਗਾ ਸਾਡੀ ਜ਼ਮੀਨ ਦੇ, ਕਹਿੰਦਾ ਮੇਰਾ ਨਾਨਾ ਪਿੰਡ ਦੇ ਵਿੱਚ ਕੋਈ ਥਾਂ ਦੇਖ ਕੇ ਮਾੜੀ ਚੰਗੀ ਤੇ ਸਾਨੂੰ ਇੱਕੋ ਕਮਰਾ ਪਾ ਦਿੰਦਾ ਤੇ ਸਾਨੂੰ ਘਰੋਂ ਕੱਢ ਦਿੱਤਾ ਜਾਂਦਾ ਵੀ ਜਾਓ ਆਪਦਾ ਕਮਾਓ ਤੇ ਖਾਓ। ਕਹਿੰਦਾ ਬਾਈ ਹੁਣ ਜਦੋਂ ਸਾਨੂੰ ਘਰੋਂ ਕੱਢਤਾ, ਅਸੀਂ ਉਹ ਕਮਰੇ 'ਚ ਜਾ ਕੇ ਰਹਿਣ ਲੱਗ ਗਏ। ਹੁਣ ਮੈਂ ਕਮਾਵਾਂ ਖਾਵਾਂ ਕਿੱਥੋਂ? ਨਾ ਤਾਂ ਮੇਰੇ ਕੋਲ ਜ਼ਮੀਨ ਜਾਇਦਾਦ, ਨਾ ਮੈਂ ਪੜ੍ਹਿਆ ਲਿਖਿਆ, ਨਾ ਮੇਰੇ ਕੋਲ ਕੋਈ ਨੌਕਰੀ। ਕਹਿੰਦਾ ਭਰਾ ਮੈਂ ਚੱਕਦਾ ਟੀਫਨ ਤੇ ਮੈਂ ਜਾ ਕੇ ਚੌਂਕ 'ਚ ਖੜ ਜਾਂਦਾ। ਮੈਂ ਜਦੋਂ ਪਹਿਲੇ ਦਿਨ ਦਿਹਾੜੀ ਕੀਤੀ ਨਾ ਬਾਈ, ਕਹਿੰਦਾ ਕਹਿੰਦਾ ਮੈਂ ਘਰੇ ਆ ਕੇ ਬਹੁਤ ਰੋਇਆ। ਕਹਿੰਦਾ ਮੇਰੀ ਮਾਂ ਵੀ ਰੋਈ ਵੀ ਇੰਨੇ ਲਾਡਾਂ ਚਾਵਾਂ ਨਾਲ ਪਾਲਿਆ ਸੀਗਾ ਹਨਾ, ਵੀ ਮੈਂ ਚੌਦਾਂ ਕਿੱਲਿਆਂ ਤੇ ਵਿਆਹੀ ਸੀ, ਅੱਜ ਇਹੋ ਜਿਹਾ ਟਾਈਮ ਆ ਗਿਆ ਕਿ ਸਾਨੂੰ ਦਿਹਾੜੀਆਂ ਕਰਨੀਆਂ ਪੈ ਗਈਆਂ। ਕਹਿੰਦਾ ਚਲੋ ਜੀ ਦੂਜੇ ਦਿਨ ਫਿਰ ਦਿਹਾੜੀ ਜਾਂਦਾ, ਇਸ ਤਰ੍ਹਾਂ ਕਰਕੇ ਮੈਂ ਦੋ ਤਿੰਨ ਸਾਲ ਦਿਹਾੜੀਆਂ ਕਰਦਾ। ਕਹਿੰਦਾ ਦਿਹਾੜੀ ਤੇ ਇੱਕ ਮੈਨੂੰ ਬੰਦਾ ਮਿਲਦਾ ਤੇ ਉਹ ਮੈਨੂੰ ਐਂ ਕਹਿੰਦਾ ਵੀ ਤੈਨੂੰ ਮੈਂ ਕਿਸੇ ਨਾਲ ਸੀਰੀ ਰਖਾ ਦਿੰਦਾ, ਵੀ ਉਹ ਜ਼ਿਮੀਂਦਾਰਾਂ ਕੋਲ ਗਿਆਰਾਂ ਬਾਰਾਂ ਕਿੱਲੇ ਜ਼ਮੀਨ ਆ, ਬੰਦੇ ਬਹੁਤ ਚੰਗੇ ਆ। ਕਹਿੰਦਾ ਮੈਂ ਉਹਨੂੰ ਕਿਹਾ ਵੀ ਠੀਕ ਆ ਭਰਾਵਾ, ਮੈਨੂੰ ਜ਼ਿਮੀਂਦਾਰਾਂ ਨਾਲ ਸੀਰੀ ਰਖਾ ਦੇ। ਕਹਿੰਦਾ ਹੁਣ ਮੈਨੂੰ ਐਂ ਸੀਗਾ ਵੀ ਦਿਹਾੜੀ ਕਦੇ ਮਿਲਦੀ ਆ ਕਦੇ ਨਹੀਂ ਮਿਲਦੀ ਹਨਾ, ਵੀ ਚੱਲ ਪੱਕਾ ਸੀਰੀ ਲੱਗ ਜਾਂਦਾ, ਵੀ ਚਲੋ ਪੈਸੇ ਫੜਨੇ ਫੁੜਨੇ ਪੈ ਜਾਂਦੇ ਆ, ਵੀ ਚਲੋ ਔਖੇ ਸੌਖੇ ਟਾਈਮ 'ਚ ਵੀ ਸੌਖਾ ਰਹੂੰਗਾ। ਕਹਿੰਦਾ ਚਲੋ ਜੀ ਉਹ ਬੰਦਾ ਮੈਨੂੰ ਦੂਜੇ ਤੀਜੇ ਦਿਨ ਉਹਨਾਂ ਜ਼ਿਮੀਂਦਾਰਾਂ ਦੇ ਘਰੇ ਲੈ ਜਾਂਦਾ, ਉੱਥੇ ਮੇਰੀ ਗੱਲਬਾਤ ਹੋ ਜਾਂਦੀ ਆ ਤੇ ਮੈਂ ਉਹਨਾਂ ਨਾਲ ਕੰਮ ਤੇ ਲੱਗ ਜਾਂਦਾ। ਕਹਿੰਦਾ ਬਈ ਮੈਂ ਉਹਨਾਂ ਦੇ ਘਰੇ ਕੰਮ ਇਸ ਤਰੀਕੇ ਨਾਲ ਕਰਦਾ, ਇੰਨੀ ਕੁ ਜ਼ਿੰਮੇਵਾਰੀ ਨਾਲ ਕਰਦਾ ਕਿ ਉਹਨਾਂ ਨੂੰ ਇਹ ਗੱਲ ਮਹਿਸੂਸ ਨਹੀਂ ਹੋਣ ਦਿੰਦਾ ਕਿ ਮੈਂ ਉਹਨਾਂ ਦਾ ਨੌਕਰ ਹਾਂ। ਜਿਹੜਾ ਕੰਮ ਉਹਨਾਂ ਨੇ ਕਹਿ ਦਿੱਤਾ ਮੈਂ ਉਹ ਕੰਮ ਇੱਕ ਸੌ ਇੱਕ ਪਰਸੈਂਟ ਕਰਕੇ ਦਿੰਦਾ ਸੀ ਉਹਨਾਂ ਨੂੰ। ਕਹਿੰਦਾ ਕਹਿੰਦਾ ਮੈਂ ਡੰਗਰ ਉਹਨਾਂ ਦੇ ਬੜੀ ਰੀਝ ਨਾਲ ਸਾਂਭਿਆ ਕਰਨੇ, ਪੱਠਾ ਦੱਥਾ ਬੜੀ ਰੀਝ ਨਾਲ ਪਾਇਆ ਕਰਨਾ, ਜਿਹੜਾ ਮੈਨੂੰ ਖੇਤ ਉਹਨਾਂ ਨੇ ਕੰਮ ਦੱਸਿਆ ਕਰਨਾ ਬੜੀ ਰੀਝ ਨਾਲ ਕਰਿਆ ਕਰਨਾ। ਕਹਿੰਦਾ ਬੜਾ ਖੁਸ਼ ਹੋਇਆ ਕਰਨਾ, ਬੜੀਆਂ ਮੇਰੀਆਂ ਤਾਰੀਫਾਂ ਕਰਿਆ ਕਰਕੇ ਮੁੰਡਾ ਕੰਮ ਬਹੁਤ ਸੋਹਣਾ ਕਰਦਾ। ਕਹਿੰਦਾ ਇੱਕ ਦਿਨ ਉਹ ਦੋਵੇਂ ਜੀ ਬੈਠੇ ਹੁੰਦੇ ਆ ਤੇ ਕਹਿੰਦਾ ਮੈਂ ਕੋਲ ਬੈਠਾ ਰੋਟੀ ਖਾ ਰਿਹਾ ਹੁੰਨਾ, ਤਾਂ ਉਹ ਮੈਨੂੰ ਪੁੱਛਦੇ ਵੀ ਕਾਕਾ ਤੂੰ ਕਿਹਨਾਂ ਦਾ ਮੁੰਡਾ? ਪਹਿਲਾਂ ਮੈਂ ਕੁਛ ਨਹੀਂ ਬੋਲਦਾ, ਚੁੱਪ ਕਰ ਜਾਂਦਾ। ਦੂਜੀ ਵਾਰੀ ਮੈਨੂੰ ਫਿਰ ਪੁੱਛਦੇ ਆ ਤੇ ਫਿਰ ਮੈਂ ਕਹਿੰਦਾ ਉਹਨੂੰ ਸਾਰੀ ਆਪਦੀ ਹੱਡ ਬੀਤੀ ਦੱਸ ਦਿੰਦਾ। ਕਹਿੰਦਾ ਵੀ ਜਦੋਂ ਮੈਂ ਹੱਡ ਬੀਤੀ ਦੱਸਦਾ ਤੇ ਜਿਹੜੀ ਕਹਿੰਦਾ ਮੇਰੀ ਸਰਦਾਰਨੀ ਹੁੰਦੀ, ਕਹਿੰਦਾ ਉਹਦੀ ਅੱਖਾਂ 'ਚੋਂ ਪਾਣੀ ਆ ਜਾਂਦਾ ਮੇਰੀਆਂ ਗੱਲਾਂ ਸੁਣ ਕੇ। ਤੇ ਕਹਿੰਦਾ ਮੈਨੂੰ ਉਹਨੇ ਕਿਹਾ ਕੋਈ ਗੱਲ ਨਹੀਂ ਪੁੱਤ, ਵੀ ਤੂੰ ਸਾਡਾ ਸੀਰੀ ਨਹੀਂ ਗਾ, ਤੂੰ ਸਾਡਾ ਪੁੱਤ ਹੀ ਆ, ਇਹ ਘਰ ਤੇਰਾ ਹੀ ਆ, ਕੋਈ ਗੱਲ ਨਹੀਂ, ਤੂੰ ਇੱਥੇ ਬੇਸ਼ੱਕ ਸਾਰੀ ਉਮਰ ਕੰਮ ਕਰੀ ਜਾ, ਅਸੀਂ ਤੈਨੂੰ ਸਾਰੀ ਉਮਰ ਹਟਾਉਂਦੇ ਨਹੀਂ ਗੇ। ਕਹਿੰਦਾ ਜਿਹੜੀ ਉਹ ਮਾਲਕਣ ਸੀ, ਕਹਿੰਦਾ ਬਾਈ ਉਹ ਰੋਟੀ ਪਾਣੀ ਵੀ ਇੰਨਾ ਕੁ ਚੰਗਾ ਦਿੰਦੀ ਸੀ ਨਾ ਵੀ ਸਬਜ਼ੀ 'ਚ ਘਿਓ ਪਾ ਕੇ ਦਿਆ ਕਰੇ, ਰਾਤ ਨੂੰ ਪੀਣ ਲਈ ਦੁੱਧ ਦਿਆ ਕਰੇ, ਰੋਟੀਆਂ ਚੋਪੜ ਚੋਪੜ ਖਵਾਇਆ ਕਰੇ, ਵੀ ਜਿਵੇਂ ਇੱਕ ਮਾਂ ਆਪਦੇ ਪੁੱਤ ਨੂੰ ਰੋਟੀ ਖਵਾਉਂਦੀ, ਕਹਿੰਦਾ ਉਸ ਤਰੀਕੇ ਨਾਲ ਮੈਨੂੰ ਰੋਟੀ ਪਾਣੀ ਦਿੱਤਾ ਜਾਂਦਾ ਸੀ ਉਸ ਘਰ ਦੇ ਵਿੱਚ। ਕਹਿੰਦਾ ਚਲੋ ਜੀ ਤਿੰਨ ਕੁ ਸਾਲ ਮੈਂ ਉਹਨਾਂ ਦੇ ਘਰੇ ਕੰਮ ਕਰਦਾ।
ਤਿੰਨਾਂ ਕੁ ਸਾਲਾਂ ਬਾਅਦ ਕੀ ਹੁੰਦਾ, ਉਹਨਾਂ ਦਾ ਮੁੰਡਾ ਪੰਦਰਾਂ ਸੋਲਾਂ ਸਾਲਾਂ ਦਾ ਹੁੰਦਾ, ਉਹਦਾ ਵੀ ਕੋਈ ਮੋਟਰਸਾਈਕਲ ਤੇ ਐਕਸੀਡੈਂਟ ਹੋ ਜਾਂਦਾ, ਉਹਦੇ ਪੁੱਤ ਦੀ ਕਹਿੰਦਾ ਮੌਤ ਹੋ ਜਾਂਦੀ ਹੈ। ਕਹਿੰਦਾ ਚਲੋ ਜੀ, ਵਿਚਾਰੇ ਦੋਵੇਂ ਜੀ ਹੈਗੇ ਸੀ, ਕਹਿੰਦਾ ਬਹੁਤ ਜ਼ਿਆਦਾ ਟੁੱਟ ਜਾਂਦੇ ਆ। ਕਹਿੰਦਾ ਹੁਣ ਮੈਂ ਵੀ ਗੱਭਰੂ ਜਵਾਨ ਹੋ ਚੱਲਿਆ ਸੀ ਉਹਨੇ ਟਾਈਮ ਤੱਕ। ਕਹਿੰਦਾ ਬਾਈ ਮੈਂ ਵੀ ਉਹਨਾਂ ਨੂੰ ਬਹੁਤ ਹੌਸਲਾ ਦਿਆ ਕਰਨਾ, ਮੈਂ ਆਪਦੇ ਘਰ ਵਾਂਗੂ ਉਸ ਘਰ ਨੂੰ ਸੰਭਾਲਿਆ, ਉਹਨਾਂ ਦੀ ਖੇਤੀਬਾੜੀ ਨੂੰ ਸੰਭਾਲਿਆ, ਕਿਉਂਕਿ ਕਹਿੰਦਾ ਬਈ ਜਿਹੜਾ ਮੇਰਾ ਸਰਦਾਰ ਸੀ ਉਹ ਤਾਂ ਇੰਨਾ ਕੁ ਟੁੱਟ ਗਿਆ ਸੀ ਵੀ ਖੇਤ ਗੇੜਾ ਤੱਕ ਵੀ ਨਹੀਂ ਮਾਰਦਾ ਸੀਗਾ। ਕਹਿੰਦਾ ਮੈਂ ਸਾਰੇ ਖੇਤ ਪਾਣੀ ਧਾਣੀ ਸਾਰਾ ਕੁਛ ਆਪੇ ਲਾਇਆ ਕਰਨਾ, ਪੱਠਾ ਦੱਥਾ ਵੱਢਿਆ ਕਰਨਾ, A to Z ਉਹਨਾਂ ਦੇ ਘਰ ਦਾ ਸਾਰਾ ਕੰਮ ਮੈਂ ਸੰਭਾਲਿਆ। ਕਹਿੰਦਾ ਵੀ ਹੌਲੀ ਹੌਲੀ ਉਹਨਾਂ ਨੇ ਕੀ ਕੀਤਾ ਵੀ ਮੈਨੂੰ ਉਹਨਾਂ ਨੇ ਆਪਦੇ ਘਰੇ ਪੱਕਾ ਹੀ ਰੱਖ ਲਿਆ। ਉਹ ਕਹਿੰਦੇ ਤੂੰ ਸਾਡਾ ਪੁੱਤ ਬਣ ਕੇ ਰਹਿ, ਅਸੀਂ ਤੈਨੂੰ ਇੱਥੋਂ ਨਹੀਂ ਜਾਣ ਦੇਣਾ। ਜਿੱਥੇ ਮੈਂ ਰਹਿੰਦਾ ਸੀ ਦੂਜੇ ਪਿੰਡ 'ਚ ਮੈਂ ਸੀਰੀ ਲੱਗਾ ਹੋਇਆ ਸੀਗਾ। ਕਹਿੰਦਾ ਚਲੋ ਜੀ, ਫਿਰ ਉਹਨਾਂ ਨੇ ਕਿਹਾ ਵੀ ਐਂ ਕਰ ਵੀ ਕਾਕਾ, ਜਿਹੜੀ ਤੇਰੀ ਮਾਂ ਆ ਵੀ ਉਹਨੂੰ ਵੀ ਇੱਥੇ ਲੈ ਆ, ਉਹ ਵੀ ਇੱਥੇ ਰਿਹਾ ਕਰੂਗੀ, ਆਪਣਾ ਸਮਝ ਲਓ ਇੱਕੋ ਪਰਿਵਾਰ ਹੀ ਆ, ਤੂੰ ਸਾਡਾ ਪੁੱਤ ਆ, ਆਹ ਸਾਰਾ ਕੁਝ ਤੇਰਾ ਹੀ ਆ, ਅਸੀਂ ਤੇਰਾ ਆਪੇ ਵਿਆਹ ਕਰਾਂਗੇ, ਆਪੇ ਅਸੀਂ ਸਾਰਾ ਕੁਝ ਤੇਰਾ ਕਰਾਂਗੇ। ਕਹਿੰਦਾ ਚਲੋ ਜੀ, ਮੈਂ ਆਪਦੀ ਮਾਂ ਨੂੰ ਵੀ ਉੱਥੇ ਲੈ ਜਾਂਦਾ, ਬਹੁਤ ਸੋਹਣਾ ਗੁਜ਼ਾਰਾ ਹੋਣ ਲੱਗ ਜਾਂਦਾ। ਕਹਿੰਦਾ ਦੋ ਕੁ ਸਾਲ ਪੈਂਦੇ ਆ ਤੇ ਮੇਰੀ ਮਾਂ ਦੀ ਕਹਿੰਦਾ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਕਹਿੰਦਾ ਮੈਂ ਰਹਿ ਗਿਆ ਤੇ ਉਹ ਸਰਦਾਰ ਸਰਦਾਰਨੀ ਦੋਵੇਂ ਰਹਿ ਗਏ। ਕਹਿੰਦਾ ਮੈਂ ਮਾਲਕ ਨੂੰ ਸਰਦਾਰ ਕਹਿੰਦਾ ਹੁੰਦਾ ਸੀ ਤੇ ਮਾਲਕਣ ਨੂੰ ਸਰਦਾਰਨੀ ਜੀ ਕਹਿੰਦਾ ਹੁੰਦਾ ਸੀਗਾ। ਕਹਿੰਦਾ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਇਹ ਗੱਲ ਸਾਨੂੰ ਸਰਦਾਰ ਸਰਦਾਰਨੀ ਵਾਲੀ ਗੱਲ ਨਹੀਂ ਕਹਿਣੀ, ਤੂੰ ਸਾਨੂੰ ਮੰਮੀ ਡੈਡੀ ਕਿਹਾ ਕਰ। ਕਹਿੰਦਾ ਚਲੋ ਜੀ, ਮੈਂ ਮੰਮੀ ਡੈਡੀ ਕਹਿਣਾ ਸ਼ੁਰੂ ਕਰਤਾ। ਉਸ ਤੋਂ ਬਾਅਦ ਕਹਿੰਦਾ ਉਹਨਾਂ ਨੇ ਕੋਈ ਰਿਸ਼ਤਾ ਦੇਖਿਆ, ਮੇਰਾ ਵਿਆਹ ਕਰਤਾ। ਕਹਿੰਦਾ ਬਾਈ ਹੁਣ ਮੇਰੇ ਕੋਲੇ ਦੋ ਬੇਟੀਆਂ ਨੇ, ਬਹੁਤ ਸੋਹਣੀ ਜ਼ਿੰਦਗੀ ਲੰਘ ਰਹੀ ਹੈ, ਬਿਲਕੁਲ ਸਵਰਗਾਂ ਵਰਗੀ। ਕਹਿੰਦਾ ਉਹ ਦੋਵੇਂ ਜਣੇ ਮੇਰੇ ਲਈ ਰੱਬ ਨੇ, ਮੇਰੇ ਲਈ ਫਰਿਸ਼ਤੇ ਨੇ। ਬੇਸ਼ੱਕ ਉਹਨਾਂ ਨਾਲ ਮੇਰਾ ਖੂਨ ਦਾ ਰਿਸ਼ਤਾ ਨਹੀਂ ਗਾ, ਕਹਿੰਦਾ ਪਰ ਮੇਰਾ ਉਹਨਾਂ ਨਾਲ ਇੰਨਾ ਕੁ ਮੋਹ ਪਿਆਰ ਆ, ਮੇਰਾ ਇੰਨਾ ਕੁ ਮੋਹ ਤੇ ਕਰਦੇ ਆ ਕਿ ਆਪਦੇ ਖੂਨ ਦੇ ਰਿਸ਼ਤਿਆਂ ਨਾਲੋਂ ਵੀ ਜ਼ਿਆਦਾ। ਕਹਿੰਦਾ ਵੀ ਆਪਾਂ ਵੀ ਮਾਂ ਪਿਓ ਤੋਂ ਵੱਧ ਕੇ ਉਹਨਾਂ ਦਾ ਸਤਿਕਾਰ ਕਰਦੇ ਆ, ਸਾਰਾ ਉਹਨਾਂ ਦਾ ਘਰ ਦੇ ਕੰਮ ਸੰਭਾਲਿਆ ਹੋਇਆ। ਤੇ ਕਹਿੰਦਾ ਵੀ ਜਦੋਂ ਮੇਰਾ ਮਾੜਾ ਟਾਈਮ ਸੀ, ਜਦੋਂ ਮੈਂ ਦਿਹਾੜੀਆਂ ਕਰਦਾ ਸੀ, ਸਾਡਾ ਕੋਈ ਵੀ ਰਿਸ਼ਤੇਦਾਰ ਸਾਡੇ ਘਰੇ ਪੈਰ ਨਹੀਂ ਸੀ ਪਾਉਂਦਾ, ਸਾਰਿਆਂ ਨੇ ਬੂਹੇ ਢੋਲੇ ਸੀ ਮਾੜਾ ਟਾਈਮ ਦੇਖ ਕੇ, ਨਾਨੇ ਨੇ ਵੀ ਧੱਕੇ ਮਾਰ ਕੇ ਘਰੋਂ ਕੱਢਤਾ। ਕਹਿੰਦਾ ਭਾਈ ਜਦੋਂ ਰੱਬ ਨੇ ਬਾਂਹ ਫੜਨੀ ਹੋਵੇ ਤਾਂ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ ਬੰਦੇ ਦੀ ਬਾਂਹ ਫੜੀ ਹੋਈ ਜਾਂਦੀ ਹੈ। ਕਹਿੰਦਾ ਚਲੋ ਉਹਨਾਂ ਨਾਲ ਬਹੁਤ ਮਾੜਾ ਹੋਇਆ ਕਿ ਉਹਨਾਂ ਦਾ ਗੱਭਰੂ ਪੁੱਤ ਚਲਾ ਗਿਆ ਦੁਨੀਆ ਤੋਂ, ਹਨਾ, ਪਰ ਮੈਂ ਵੀ ਟੁੱਟਿਆ ਹੋਇਆ ਸੀਗਾ, ਮੇਰੇ ਕੋਲ ਵੀ ਕੋਈ ਸਹਾਰਾ ਨਹੀਂ ਸੀ ਤੇ ਉਹ ਵੀ ਕਹਿੰਦਾ ਟੁੱਟ ਚੁੱਕੇ ਸੀਗੇ। ਤੇ ਕਹਿੰਦਾ ਟੁੱਟਿਆਂ ਨੂੰ ਰੱਬ ਨੇ ਟੁੱਟਿਆਂ ਨਾਲ ਮਿਲਾਤਾ ਤੇ ਉਹਨਾਂ ਦੀ ਵੀ ਜ਼ਿੰਦਗੀ ਦਾ ਸਹਾਰਾ ਬਣ ਗਿਆ ਤੇ ਕਹਿੰਦਾ ਮੇਰੀ ਵੀ ਜ਼ਿੰਦਗੀ ਦਾ ਸਹਾਰਾ ਬਣ ਗਿਆ। ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਬਹੁਤ ਸਾਰੇ ਰਿਸ਼ਤੇਦਾਰ ਇਹੋ ਜਿਹੇ ਆ ਜਿਹੜੇ ਕਿਸੇ ਰਿਸ਼ਤੇਦਾਰ ਜਦੋਂ ਮਾੜਾ ਟਾਈਮ ਪੈਂਦਾ, ਕੋਈ ਭੀੜ ਪੈਂਦੀ, ਮੁਸੀਬਤ ਪੈਂਦੀ ਆ, ਤਾਂ ਉਹ ਆਪਦੇ ਬੂਹੇ ਢੋ ਲੈਂਦੇ ਆ, ਵਰਤਣਾ ਛੱਡ ਦਿੰਦੇ ਆ, ਕਿਉਂਕਿ ਉਹਨਾਂ ਦਿਲ 'ਚ ਇਹ ਗੱਲ ਹੁੰਦੀ ਆ ਵੀ ਸ਼ਾਇਦ ਹੁਣ ਇਹਦੇ ਤੇ ਮਾੜਾ ਟਾਈਮ ਆ, ਸਾਡੇ ਤੋਂ ਕਿਤੇ ਪੈਸੇ ਨਾ ਉਧਾਰ ਮੰਗ ਲਏ, ਕਿਤੇ ਕੋਈ ਵੰਗਾਰ ਨਾ ਪਾ ਦੇ, ਕਿਤੇ ਕੋਈ ਕੰਮ ਨਾ ਪਾ ਦੇ, ਜੋ ਕਿ ਬਹੁਤ ਮਾੜੀ ਗੱਲ ਆ। ਜੇ ਰਿਸ਼ਤੇਦਾਰ ਤੇ ਮੁਸੀਬਤ ਪੈ ਜੇ, ਜੇ ਬਾਕੀ ਦੇ ਰਿਸ਼ਤੇਦਾਰ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਜਾਣ, ਤਾਂ ਸ਼ਾਇਦ ਉਹਦੀ ਜ਼ਿੰਦਗੀ ਫਿਰ ਨਰਕ ਤੋਂ ਸਵਰਗ ਬਣ ਸਕਦੀ ਹੈ। ਪਰ ਅੱਜ ਕੱਲ੍ਹ ਦਾ ਟਾਈਮ ਬਹੁਤ ਮਾੜਾ, ਇੱਥੇ ਬਈ ਰੋਟੀ ਖਾਂਦੇ ਨੂੰ ਵੇਖ ਕੇ ਕੋਈ ਨਹੀਂ ਜਰਦਾ। ਮੈਂ ਕਹਿੰਦਾ ਆਪਦੇ ਰੰਗਾਂ 'ਚ ਰੰਗਿਆ ਗਿਆ। ਮੇਰੇ ਪਿਓ ਨੇ ਪਹਿਲਾਂ ਚੌਦਾਂ ਕਿੱਲੇ ਵੇਚ ਕੇ ਖਾਧੀ ਸੀ, ਕਹਿੰਦਾ ਉਹ ਰੱਬ ਨੇ ਫਿਰ ਮੋੜਤੀ ਕਿਸੇ ਨਾ ਕਿਸੇ ਤਰੀਕੇ ਨਾਲ, ਫਿਰ ਮੈਂ ਗਿਆਰਾਂ ਕਿੱਲੇ ਦਾ ਮਾਲਕ ਬਣ ਗਿਆ। ਪਰ ਕਹਿੰਦਾ ਬਈ ਮੈਂ ਉਹਨਾਂ ਦੀ ਸੇਵਾ ਇੰਨੀ ਕੁ ਕਰਦਾ ਕਿ ਰੱਬ ਸਮਝ ਕੇ ਮੈਂ ਉਹਨਾਂ ਦੋਵਾਂ ਜੀਆਂ ਦੀ ਸੇਵਾ ਕਰਦਾ ਕਿ ਇਹ ਮੇਰੇ ਮਾਂ ਪਿਓ ਨਹੀਂ, ਇਹ ਮੇਰੇ ਰੱਬ ਨੇ, ਇਹ ਮੇਰੇ ਫਰਿਸ਼ਤੇ ਨੇ ਜਿਨ੍ਹਾਂ ਨੇ ਮੈਨੂੰ ਆਪਦੀ ਝੋਲੀ 'ਚ ਪਾ ਲਿਆ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।